ਅਸੀਂ ਕਿਸੇ ਵਾਂਗ ਐ ਨਹੀਂ ਕਹਿੰਦੇ ਵੀ ਤੁਹਾਨੂੰ ਇਹ ਟ੍ਰਿਕ ਕੋਈ ਨਹੀਂ ਦੱਸੀ।
ਵੀਰ ਨੇ ਪ੍ਰਣ ਕੀਤਾ ਕਿ ਅੱਜ ਤੋਂ ਬਾਅਦ ਦਾੜੀ ਕੇਸ ਕਤਲ ਨਹੀਂ ਕਰਾਊਗਾ। ਹੀ ਹੀ।
ਹੀ ਹੀ ਸਮਾਈਲ ਕਰ, ਸਮਾਈਲ ਸਮਾਈਲ।
ਹਾਂਜੀ ਗਾਇਸ, ਸਵਾਗਤ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਬਾਕੀ ਅੱਜ ਆਪਣਾ ਦਸਤਾਰ ਕੈਂਪ ਦਾ ਆਖਰੀ ਦਿਨ ਆ, ਸਤਾਈ ਤਰੀਕ, ਤੀਸਰਾ ਦਿਨ ਦਸਤਾਰ ਕੈਂਪ ਦਾ। ਤੇ ਬਾਕੀ ਆਪਾਂ ਠੰਡਾਪੁਰ ਸਾਹਿਬ ਦੇ ਸਾਹਮਣੇ ਖੜੇ ਤੇ ਹੁਣ ਠੀਕ ਆ ਧੁੰਦ ਬਈ ਜ਼ਿਆਦਾ ਤਾਂ ਹੈ ਨਹੀਂ, ਬਾਕੀ ਕੈਂਪ ਦੀ ਆਪਣੀ ਦੀ ਸਟਾਰਟਿੰਗ ਹੋ ਚੁੱਕੀ ਹੈ, ਦੇਖ ਸਕਦੇ ਹੋ। ਤੇ ਬਾਕੀ ਗਾਇਸ, ਅੱਜ ਆਪਾਂ ਬੰਨੀ ਆ ਫ੍ਰੀ ਸਟਾਈਲ ਦਸਤਾਰ। ਵੈਸੇ ਤਾਂ ਮੈਂ ਕੱਲ੍ਹ ਨੂੰ ਬੰਨਣੀ ਛੱਬੀ ਤਰੀਕ ਨੂੰ, ਪਰ ਕੱਲ੍ਹ ਨੂੰ ਆਪਾਂ ਚਿੱਟੇ ਕੁੜਤੇ ਮੈਂ ਪੀਲੇ ਪੱਗ ਬੰਨਣੀ, ਤਾਂ ਕਰਕੇ ਨਹੀਂ ਬੰਨੀ। ਤੇ ਚਲੋ ਫ੍ਰੀ ਸਟਾਈਲ ਦੀ ਪੱਗ ਤੁਹਾਨੂੰ ਇਹਦੀ ਬਾਅਦ ਚ ਦੱਸਾਂਗੇ, ਬੈਕ ਸ਼ੇਪ ਪੋਸਟ 'ਚ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਤੇ ਹੁਣ ਆਪਾਂ ਕਰਦੇ ਆ ਸਟਾਰਟਿੰਗ, ਬਾਕੀ ਤੁਹਾਨੂੰ ਅੱਗੇ ਦੇ ਆ ਬਲੌਗ 'ਚ ਦੇਖਣ ਨੂੰ ਮਿਲ ਜੂਗਾ। ਹਾਂਜੀ ਗਾਇਸ, ਤੇ ਬਾਕੀ ਆਪਾਂ ਦਸਤਾਰ ਕੈਂਪ ਦੀ ਸ਼ੁਰੂਆਤ ਕਰ ਦਿੱਤੀ ਹੈ, ਦੇਖ ਸਕਦੇ ਹੋ। ਤੇ ਬਾਕੀ ਵੀਰੇ ਹੁਣੀ ਸਾਰੇ ਦਸਤਾਰ ਸਜਾ ਰਹੇ ਨੇ, ਮੈਂ ਵੀ ਦਸਤਾਰ ਸਜਾ ਰਿਹਾ ਸੀ। ਮੈਂ ਕਿਹਾ ਚਲੋ ਮਾੜੀ ਜਿਹੀ ਕਲਿੱਪ ਬਣਾ ਲਈਏ। ਚੈੱਕ ਕਰੋ ਜੀ, ਸੁਬਾਹ ਸੱਤ ਕੁ ਵਜੇ ਨੇ, ਸਾਢੇ ਕੁ ਸੱਤ, ਕਾਫੀ ਜ਼ਿਆਦਾ ਸੰਗਤ ਆ। ਹਾਂਜੀ ਗਾਇਸ, ਇੱਧਰ ਆਪਣੇ ਹਰਵਿੰਦਰ ਵੀਰੇ ਦਸਤਾਰ ਸਜਾ ਰਹੇ ਨੇ ਤੇ ਨਿੱਕਾ ਜਿਹਾ ਜਵਾਕ ਬਾਈ ਜੀ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਕਰੋ ਸ਼ੇਪ ਚੈੱਕ। ਤੇ ਬਾਈ ਕੱਲ ਰਾਤ ਸੁੱਤੇ ਹੀ ਨਹੀਂ, ਕਿਉਂਕਿ ਬਾਈ ਨੇ ਦਸਤਾਰ ਕੱਲ ਦੋ ਘੰਟੇ ਲਾ ਕੇ ਬੰਨੀ ਸੀ। ਤੇ ਅਸੀਂ ਬਸ ਰਾਤ ਸੁੱਤੇ ਨਹੀਂ, ਬਾਅਦ ਚੋਂ ਕਮਰੇ ਜਾ ਕੇ ਬਾਅਦ 'ਚ ਸੇਵਾ ਤੇ ਆ ਗਏ ਸੀ ਉਰੇ। Hello guys, how are you? Fine, what about you? ਕਹਿ ਦੋ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਖੜ ਜਾਓ ਗਾਇਸ, ਖੜ ਜਾਓ, ਇੱਧਰ ਟੂ ਐਕਸ ਲਾਇਆ ਵਾ ਹੁਣ। ਦੇਖੋ ਗਾਇਸ, ਦੇਖਿਆ ਫੋਟੋ?
ਲੈ ਸ਼ਾਰਟ ਲੈ ਲਾ।
ਹੀ ਹੀ,
ਹੀ ਹੀ ਸਮਾਈਲ ਕਰ, ਸਮਾਈਲ ਸਮਾਈਲ ਸਮਾਈਲ।
ਕਿਆ ਬਾਤ ਹੈ। ਤੇ ਬਾਕੀ ਇੱਧਰ ਹਰਵਿੰਦਰ ਵੀਰੇ ਨੇ ਕਿਹੜੀ ਸ਼ੇਪ 'ਚ ਬਾਈ ਇਹ?
ਪਟਿਆਲਾ।
ਇਹ ਬਾਈ ਹੈਗੀ ਆ ਪਟਿਆਲਾ ਸ਼ੇਪ, ਪਿਓਰ ਨਹੀਂ ਹੈਗੀ, ਹਲਕੀ ਜਿਹੀ ਟੱਚ ਆ। ਤੇ ਇਧਰੋਂ ਹਲਕੀ ਮੋਰਨੀ ਮਤਲਬ ਸੈਮੀ ਪਟਿਆਲਾ ਸ਼ੇਪ ਕਹਿ ਸਕਦੇ ਹੋ ਸ਼ੇਪ। ਤੇ ਬੈਕ ਵੀ ਦੇਖ ਸਕਦੇ ਹੋ। ਤੇ ਬਾਕੀ ਇੱਧਰ ਆਪਣੇ ਦਸਤਾਰਾ ਸਜਾ ਰਹੇ ਨੇ।
ਯੋਧੀ ਦਮੇ ਵਿਅਕਤੀ ਲਾਚਾਰ ਬਖਸ਼ੀ ਦਮੇ ਹਮਾਕੇ ਵਾਸੇ ਜ਼ਖਮ ਤੀਰੋ ਤੂਫਾਨ ਸੁਤੂਰੇ ਬਲਤੇ ਕੁਸ਼ਤੇ ਸ਼ੁੱਧ।
ਯੋਗ ਦੇ ਨਾਲ ਜੋ ਕਿ ਹਰ ਸਾਲ ਗੁਰਦੁਆਰਾ ਠੰਡਾ ਬੁਰਜ ਦੇ ਬਿਲਕੁਲ ਸਾਹਮਣੇ ਆਈਆਂ ਸੰਗਤਾਂ ਵਿੱਚੋਂ ਗੁਰੂ ਸਾਹਿਬ ਦੇ ਨਾਲ ਸੰਗਤਾਂ। ਸੋ ਜਿੰਨੇ ਵੀ ਸਾਡੇ ਦੋਸਤ ਭਰਾ ਪਿਛਲੇ ਤਿੰਨ ਦਿਨਾਂ ਤੋਂ ਸੇਵਾਵਾਂ ਨਿਭਾਉਂਦੇ ਨੇ, ਅਸੀਂ ਸਾਰਿਆਂ ਦਾ ਦਿਲੋਂ ਸਤਿਕਾਰ ਕਰਦੇ ਹਾਂ, ਸਾਰਿਆਂ ਨੂੰ ਪਿਆਰ ਕਰਦੇ ਹਾਂ। ਲੰਮੇ ਸਮੇਂ ਤੋਂ ਇਹ ਕੈਂਪ ਚੱਲਦਾ, ਜਿਹਦੇ ਵਿੱਚ ਸਾਡੇ ਹਜ਼ਾਰਾਂ ਨੌਜਵਾਨ ਹਰ ਸਾਲ ਪ੍ਰਣ ਕਰਕੇ ਜਾਂਦੇ ਨੇ।
ਤੇ ਬਾਕੀ ਆਪਾਂ ਹੁਣ ਅਸੀਂ ਬਟਨ ਦੇ ਦਸਤਾਰ ਤੇ ਸ਼ੇਪ ਚੈੱਕ ਕਰਿਓ, ਕਿਵੇਂ ਲੱਗੇ ਕਮੈਂਟ ਕਰਕੇ ਦੱਸਿਓ। ਇਹਨੂੰ ਇਹ ਬਾਈ ਨੇ ਤਾਂ ਮੈਂ ਸਿਰਫ ਲੁੱਕ ਲਾਉਣ ਨੂੰ ਕਿਹਾ ਸੀ, ਬਾਕੀ ਸਜਾਈ ਮੈਂ ਹੀ ਆ। ਹਾਂਜੀ ਬਾਈ, ਤੇ ਇੱਧਰ ਵੀਰ ਜੀ ਸਜਾ ਰਹੇ ਨੇ। ਕਿਹੜੀ ਸ਼ੇਪ ਆ ਵੀਰੇ?
ਮੋਰਨੀ ਸ਼ੇਪ ਆ ਜੀ, ਮੂਹਰੇ ਆ ਕੇ ਚੈੱਕ ਕਰਾ ਸਕਦੇ ਹੋ ਤੁਸੀਂ।
ਡਬਲ ਲੜੀ ਸਜਾਈ ਆ ਮੋਰਨੀ। ਤੇ ਬਾਕੀ ਆਪਣਾ ਦਸਤਾਰ ਕੈਂਪ ਚੱਲ ਰਿਹਾ ਤੇ ਹਜੇ ਬਾਰਾਂ ਵਜੇ ਨੇ। ਤੇ ਇੱਧਰ ਹੁਣ ਆਪਣੇ ਕੋਲ ਐਸੀ ਦੈਨਿਕ ਸਵੇਰੇ ਵਾਲੇ ਇੰਟਰਵਿਊ ਵਾਲੇ ਬਾਈ ਜੀ, ਇੰਟਰਵਿਊ ਚੱਲ ਰਹੀ ਆ। ਤੇ ਬਾਕੀ ਅੱਜ ਵੀ ਬਹੁਤ ਜ਼ਿਆਦਾ ਕਾਫੀ ਸੰਗਤਾਂ ਇੱਧਰ ਹਰਿਆਣੇ ਵਾਲੇ ਵੀਰ ਆਪਣੇ ਦਸਤਾਰ ਸਜਾ ਰਹੇ ਨੇ। ਪ੍ਰਿੰਸ ਬਾਈ ਨਾਭੇ ਤੋਂ ਜੀ। ਬਾਈ ਕਲਿੱਪ ਬਣਾਓ ਬਾਈ ਦੀ ਆਈ।
ਕਲਿੱਪ ਬਣਾ ਦੇ ਸਾਡਾ ਯਾਰ।
ਲੋਕ ਬਣਾ ਰਿਹਾ।
ਵੀਰ ਨੇ ਪ੍ਰਣ ਕੀਤਾ ਕਿ ਅੱਜ ਤੋਂ ਬਾਅਦ ਦਾੜੀ ਕੇਸ ਕਤਲ ਨਹੀਂ ਕਰਾਊਗਾ। ਤੇ ਬਾਕੀ ਪ੍ਰੋਪਰ ਅਰਦਾਸ ਕਰਕੇ ਫਿਰ ਆਪਾਂ ਦਸਤਾਰ ਦਿੰਦੇ ਹੁੰਦੇ ਆ। ਆਪਣੇ ਵਿਚਕਾਰ ਤਰਨੀ ਬਾਈ ਵੀ ਪਹੁੰਚ ਚੁੱਕੇ ਹਨ। ਤੇ ਬਾਕੀ ਬਾਈ ਦਾ ਸਿੰਪਲ ਸਹੀ ਹੈ ਡਬਲ ਲੜੀ।
ਮਾੜਾ ਪਰੇ ਨੂੰ ਹੋਈ।
ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਤੁਹਾਨੂੰ ਮੈਂ ਇੱਕ ਟ੍ਰਿਕ ਦੱਸਣ ਲੱਗਿਆ ਅੱਜ। ਵੀਰੇ, ਇੱਕ ਮਿੰਟ ਰੁਕ ਜਾਓ ਜੀ। ਵੀਰੇ, ਇੱਕ ਟ੍ਰਿਕ ਦੱਸ ਰਹੀ, ਤੁਸੀਂ ਸੋਚਦੇ ਨਾ ਆਹ ਚੀਜ਼ ਜਿਹੜੀ ਖਿੱਚ ਪੈ ਜਾਂਦੀ ਉਰੇ ਹਨਾ, ਸਿਰ ਨਹੀਂ ਢਕਿਆ ਜਾਂਦਾ ਹੁੰਦਾ। ਇਹ ਤੁਹਾਨੂੰ ਮੈਂ ਟ੍ਰਿਕ ਦੱਸਦਾ। ਦੇਖੋ, ਜਿਹੜੀ ਆਹ ਚੀਜ਼ ਹੈ ਨਾ, ਜਿਹੜਾ ਧਾਗੇ ਵਾਲਾ ਪਾਸਾ ਹੁੰਦਾ, ਇਹ ਕਦੇ ਵੀ ਐ ਨਾ ਕਰੋ ਵੀ ਕੰਨੀ ਇੱਧਰ ਆ ਜੇ। ਤੁਹਾਡੇ ਸੱਜੇ ਹੱਥ ਹਮੇਸ਼ਾ ਧਾਗੇ ਵਾਲਾ ਪਾਸਾ ਹੋਣਾ ਚਾਹੀਦਾ ਵੀਰੇ। ਜਿਹੜੀ ਆ ਸਲਾਈ ਹੈ ਨਾ, ਇਹ ਤੁਹਾਡੇ ਸੱਜੇ ਹੱਥ ਹੋਣੀ ਚਾਹੀਦੀ ਹੈ ਤੁਹਾਡੇ, ਉਧਰ ਜਿਹੜਾ ਮਰਜ਼ੀ ਹੋਵੇ। ਜਿਹੜਾ ਉਰੋਂ ਕੱਪੜਾ ਖਿੱਚਿਆ ਜਾਂਦਾ, ਸੈੱਟਾ ਕਰਨ ਲੱਗੇ ਕਦੇ ਵੀ ਨਹੀਂ ਖਿੱਚਿਆ ਜਾਊਗਾ।
ਪਹਿਲਾਂ ਜਿਹੜਾ ਸਿਲਾਈ ਵਾਲਾ ਪਾਸਾ ਉਹ ਅੰਦਰ ਨੂੰ ਫੋਲਡ ਕਰਨਾ, ਫਿਰ ਦੂਸਰਾ।
ਮੈਂ ਜਿਹੜੀ ਵੀਡੀਓ ਪੈਣ ਲੱਗੀ ਆ, ਚੰਗੀ ਗੱਲ ਦੱਸੀ ਆ ਮੈਂ।
ਹੋਰ ਕੁਝ?
ਹੋਰ ਬਾਈ ਜੀ, ਦਸਤਾਰ ਸਜਾਉਣੇ ਆ, ਫਿਰ ਦੱਸਦਾ ਤੁਹਾਨੂੰ ਨਵੇਂ ਨਵੇਂ ਤਰੀਕੇ। ਬਸ ਅਸੀਂ ਟ੍ਰਿਕਾਂ ਉਹ ਦੱਸਾਂਗੇ ਜਿਹੜੇ ਤੁਹਾਨੂੰ ਸਾਰੇ ਦੱਸਣਗੇ। ਅਸੀਂ ਕਿਸੇ ਵਾਂਗ ਐ ਨਹੀਂ ਕਹਿੰਦੇ ਵੀ ਤੁਹਾਨੂੰ ਇਹ ਟ੍ਰਿਕ ਕੋਈ ਨਹੀਂ ਦੱਸੂਗਾ। ਸਾਰਿਆਂ ਦਾ ਵੀਰੇ ਆਪਦਾ ਆਪਦਾ ਹਿਸਾਬ ਹੁੰਦਾ, ਸਾਰੇ ਆਪਦੀਆਂ ਆਪਦੀਆਂ ਟ੍ਰਿਕਾਂ ਦੱਸਦੇ ਨੇ, ਕਿਸੇ ਕੋਲੇ ਕੋਈ ਵੱਖਰਾ ਕੁਝ ਨਹੀਂ ਹੁੰਦਾ।
ਆਪਣਾ ਇਹ ਕੈਂਪ ਚੱਲ ਰਿਹਾ ਗਾ ਤੇ ਬਾਕੀ ਸਵਾ ਦੋ ਕੁ ਹੋ ਗਏ। ਤੇ ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਤੇ ਬਾਕੀ ਸੰਗਤ ਦੇਖ ਸਕਦੇ ਹੋ ਤੇ ਵੀਰ ਹੁਣੀ ਵੀ ਆਏ ਨੇ ਦਸਤਾਰ ਸਜਾ।
ਲਹਿਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਪਿਛਲੇ ਦਸ ਸਾਲਾਂ ਤੋਂ ਇਸੇ ਸਥਾਨ ਤੇ ਤਿੰਨ ਦਿਨ ਲਗਾਇਆ ਜਾਂਦਾ ਹੈ ਜੀ।
ਹਾਂਜੀ, ਇੱਥੇ ਬਾਕੀ ਇੱਧਰ ਆਏ ਨੇ ਮੁੰਡੇ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਆ ਹਾਲ ਚਾਲ ਵੀਰ ਜੀ? ਹੋਰ ਜੀ, ਹੋਰ ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਈ ਜਾਨ। ਕਿਆ ਕਹਿਣਾ ਚਾहेंगे ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਾਰ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ ਹੁਕਮੀ ਹੋਵਣ ਆਕਾਰ।
ਹਾਂਜੀ ਗਾਇਸ, ਤੇ ਬਾਕੀ ਹੁਣ ਚਾਰ ਕੁ ਵਜਣ ਵਾਲੇ ਤੇ ਆਪਾਂ ਕਰਨ ਲੱਗੇ ਕੈਂਪ ਦੀ ਸਮਾਪਤੀ। ਤੇ ਅੱਜ ਤੀਜਾ ਦਿਨ ਸੀ ਆਪਣਾ ਲਾਸਟ ਦਿਨ, ਦੇਖ ਸਕਦੇ ਹੋ। ਬਸ ਸਮਾਪਤੀ ਕਰਦੇ ਹਾਂ, ਫਿਰ ਮਾਨ ਸਨਮਾਨ ਸਾਰੇ ਵੀਰਾਂ ਦਾ ਕਰਾਂਗੇ। ਤੇ ਸੰਗਤ ਵੀ ਜ਼ਿਆਦਾ ਕਾਫੀ ਜ਼ਿਆਦਾ ਕਿ ਫਿਲਹਾਲ। ਹਾਂਜੀ ਗਾਇਸ, ਤੇ ਬਾਕੀ ਕੈਂਪ ਦੀ ਸਮਾਪਤੀ ਹੋ ਚੁੱਕੀ ਹੈ ਤੇ ਸਾਰੇ ਜਿਹੜੇ ਦਸਤਾਰ ਪੋਸਟ ਉਹਨਾਂ ਦੇ ਸਨਮਾਨ ਹੋ, ਹੋ ਗਿਆ। ਤੇ ਬਾਕੀ ਜੀ ਪੰਜ ਕੁ ਵਜਣ ਵਾਲੇ ਤੇ ਬਾਕੀ ਆਪਾਂ ਕਮਰੇ 'ਚ ਜਾ ਕੇ ਸਮਾਨ ਲੈ ਕੇ ਆਉਣੇ ਆ ਤੇ ਗੱਡੀ 'ਚ ਰੱਖਦੇ ਆ।
ਠੀਕ ਆ ਵੀਰੇ, ਠੀਕ ਆ ਵੀਰੇ, ਧੰਨਵਾਦ ਜੀ ਬਹੁਤ ਬਹੁਤ।
ਓਕੇ ਬਾਈ,
ਮਾਲਕ ਕਿਰਪਾ ਕਰੇ, ਅੱਗੇ ਤੋਂ ਵੀ ਅਸੀਂ ਇਹੋ ਜਿਹੇ ਸਮਾਗਮ ਕਰਦੇ ਰਹਾਂਗੇ, ਮਾਲਕ ਤੰਦਰੁਸਤੀ ਬਖਸ਼ੇ।
ਓਕੇ ਵੀਰ ਜੀ, ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਅੱਜ ਹੁਣ ਆਪਾਂ ਚੱਲਦੇ ਹਾਂ ਠੰਡਾਪੁਰ ਸਾਹਿਬ 'ਚ, ਮੱਥਾ ਟੇਕਣ, ਦਰਸ਼ਨ ਮੇਲੇ ਕਰ ਲਈਏ। ਹਾਂਜੀ ਗਾਇਸ, ਤੇ ਬਾਕੀ ਆਪਾਂ ਠੰਡਾਪੁਰ ਸਾਹਿਬ 'ਚ ਮੱਥਾ ਟੇਕਿਆ, ਦਰਸ਼ਨ ਕਰਿਆ। ਤੇ ਬਾਕੀ ਕੱਲ ਆਪਣੇ ਕੋਲ ਟਾਈਮ ਨਹੀਂ ਸੀ, ਕੱਲ ਆਪਾਂ ਕੈਂਪ ਵੀ ਸੁਬਾਹ ਜਲਦੀ ਕੀਤੀ ਸੀ, ਸਮਾਪਤੀ ਵੀ ਲੇਟ ਕੀਤੀ ਸੀ, ਰਾਤ ਨੂੰ ਸੱਤ ਸਾਢੇ ਸੱਤ ਵੱਜ ਗਏ ਸੀ। ਤੇ ਪਰਸੋਂ ਸੁਬਾਹ ਆਪਾਂ ਦਰਬਾਰ ਸਾਹਿਬ 'ਚ ਮੱਥਾ ਟੇਕੇ ਤੇ ਹੁਣ ਬਾਕੀ ਆਪਾਂ ਚੱਲਦੇ ਹਾਂ ਕਮਰੇ 'ਚ, ਸਮਾਨ ਸਮੂਨ ਲੈ ਕੇ ਆਉਣਾ ਤੇ ਰੱਖਦੇ ਹਾਂ, ਫਿਰ ਆਪਾਂ ਚੱਲਦੇ ਹਾਂ। ਠੀਕ ਆ ਵੀਰ ਜੀ, ਚੱਲੀਏ ਵੀਰ ਜੀ ਹੁਣ।
ਹਾਂਜੀ ਹਾਂਜੀ ਮਹਾਰਾਜ, ਤਿਆਰੀ ਹੈ ਫੁੱਲ, ਕਮਰ ਕਸੇ ਕਰਤੇ।
ਓਕੇ।
ਹਾਂਜੀ ਗਾਇਸ, ਤੇ ਬਾਕੀ ਆਪਾਂ ਕਮਰੇ 'ਚ ਸਮਾਨ ਲੈ ਆਂਦਾ ਤੇ ਹੁਣ ਆਪਾਂ ਚੱਲਦੇ ਆਂ ਘਰਾਂ ਨੂੰ। ਤੇ ਆ ਖੜੇ ਗਾਇਸ ਆਪਣੀ ਗੱਡੀ, ਲੈਂਬਰ ਗੱਡੀ। ਇਹ ਤੇ ਇਹਦੀ ਟਾਕੀ ਨਾ ਆਹ ਲੌਕ ਲਗਾਈ ਨਾ ਫੁੱਲ ਪੂਰੀ ਐ ਮੂਹਰੇ ਦਾ ਖੋਲਦੇ, ਬਾਅਦ ਚ ਖੋਲ ਕੇ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਤਿੰਨੇ ਮੈਂਬਰ ਨੇ, ਹੁਣ ਮੈਂਬਰ ਵੱਧ ਗਏ ਕਿਉਂਕਿ ਆ ਵੀ ਮੁੰਡਾ ਇਹ ਹੈ ਨਹੀਂ ਸੀ ਪਹਿਲਾਂ, ਇਹ ਵੀ ਨਹੀਂ ਹੈਗਾ ਸੀ, ਇਹ ਵੀ ਨਹੀਂ ਹੈਗਾ ਸੀ, ਕਿਉਂਕਿ ਇਹ ਹੈਗੇ ਨੇ ਮਲੌਦ ਦੇ। ਤੁਸੀਂ ਕਿਹਦੇ ਨਾਲ ਆਏ ਸੀ?
ਤੁਹਾਡੇ ਨਾਲ ਹੀ ਆਏ ਸੀ ਜੀ।
ਝੂਠ ਬੋਲ ਰਹਾ ਹੈ, ਬਲੌਗ ਹੈ ਹਮਾਰੇ ਪਾਸ। ਬਾਬਾ ਜੀ ਆਪਣੇ ਨਾਲ ਤਾਂ ਨਹੀਂ ਆਏ ਆਹ?
ਇਹਨੂੰ ਜਾਣਦੇ ਸੀ ਯਾਰ, ਪਤਾ ਕੀ ਗੱਲ ਆ, ਹੁਣ ਮੈਂ ਭੁੱਲ ਗਿਆ।
ਚਲੋ ਕੋਈ ਨਹੀਂ, ਇਹ ਆਏ ਸੀ ਬੱਸ ਤੇ, ਤੇ ਹੁਣ ਇਹ ਵੀ ਨਾਲ ਨੇ ਤੇ ਦੋ ਤਿੰਨ ਮੁੰਡੇ ਨਾਲ ਹੋਰ ਨੇ, ਤੇ ਆ ਵੀ ਆਪਣੇ ਨਾਲ ਇਹ ਹੈਗਾ ਹਰਵਿੰਦਰ ਬਾਈ ਦਾ ਮਾਮੇ ਜੀ ਦਾ ਮੁੰਡਾ
ਹੂੰ
ਜੀ। ਦੇਖਿਆ? ਓਕੇ। ਤੇ ਬਾਈ ਫਲੈਕਸਾ ਬਣਾਉਂਦਾ। ਹੋਰ ਕੀ ਕਰਦੇ ਹੋ ਬਾਈ?
ਹੋਰ ਵੀਰੇ ਆਪਣਾ ਇੱਕ ਗ੍ਰਾਫਿਕ ਡਿਜ਼ਾਈਨਿੰਗ ਦਾ ਕੰਮ ਆ ਤੇ ਆਪਾਂ ਪੱਗਾਂ ਬੰਨ੍ਹਦੇ ਆ।
ਤੇ ਬਾਕੀ ਜੇ ਤੁਸੀਂ ਕੋਈ ਕੰਮ ਕਰਾਉਣਾ, ਮੈਂ ਤੁਹਾਨੂੰ ਬਾਈ ਦਾ ਨੰਬਰ ਡਿਸਕ੍ਰਿਪਸ਼ਨ 'ਚ ਲਿਖ ਦੂੰਗਾ, ਕੰਟੈਕਟ ਕਰਿਓ ਬਾਈ ਨਾਲ।
ਧੰਨਵਾਦ। ਦਸਤਾਰਾਂ ਸਜਾਓ ਵੱਧ ਤੋਂ ਵੱਧ।
ਹੀ
ਹੀ ਲੈ ਮਾਤਾ ਗੋਲ ਵਰਨਾ ਟਕਸਾਲੀ ਲੜ ਛੋਟਾ ਨਹੀਂ ਹੈ,
ਜੀ ਬਾਈ, ਕੈਸੇ ਹੋ? ਲੈ ਬਾਈ ਲੜ ਛੋਟਾ ਗਾ, ਇਹ ਹਵਾ ਜੀ ਰੁਕ ਗਿਆ।
ਗੋਲ ਘੁਮਾ ਦੇ, ਗੋਲ ਘੁਮਾ ਦੇ।
ਚਲੋ ਕੋਈ ਨਹੀਂ। ਤੇ ਕਿਹੜਾ ਪਿੰਡ ਆ ਵੀਰੇ ਆਪਣਾ?
ਮੇਰਾ ਬਈ ਚੰਡੀਗੜ੍ਹ ਆ ਬਈ,
ਓਕੇ, ਇਹ ਤਾਂ ਸ਼ਹਿਰ ਆ
ਸ਼ਹਿਰ ਦੇ ਨਾਲ ਸੁਹਾਣਾ ਪਿੰਡ ਆ ਬਈ।
ਮੋਏ।
ਪਰੇ ਹੋ ਯਾਰ, ਮੈਨੂੰ ਮੈਨੂੰ ਚਾੜ ਦੋ।
ਮੈਂ ਇਹਨੂੰ ਗੋਦੀ ਜਾ ਕੇ ਉੱਧਰ ਜਾਣਾ। ਤੇ ਬਾਕੀ ਗਾਇਸ ਆਪਾਂ ਚੱਲਦੇ ਆ ਹੁਣ, ਬਸ ਗੱਡੀ ਸਾਰਾ ਹੁਣ ਸਮਾਨ ਰੱਖ ਲਿਆ। ਸਤਿ ਸ੍ਰੀ ਅਕਾਲ। ਚੱਲਦੇ ਹਾਂ ਹੁਣ ਆਪਾਂ ਘਰਾਂ ਨੂੰ, ਤੇ ਬਾਕੀ ਰਸਤੇ 'ਚ ਜੇ ਕੋਈ ਗੱਲਬਾਤ ਹੋਈ ਆਪਾਂ ਤੁਹਾਨੂੰ ਦੱਸ ਦਾਂਗੇ। ਨਹੀਂ ਆਪਾਂ ਘਰੇ ਪਹੁੰਚ ਕੇ ਬਲੌਗ ਐਂਡ ਕਰ ਦੇਣਾ ਬਸ ਅੱਜ। ਬਾਕੀ ਮੈਂ ਦਿਨੇ ਸ਼ੂਟ ਵੀ ਬਹੁਤ ਘੱਟ ਕੀਤਾ, ਟਾਈਮ ਨਹੀਂ ਸੀ, ਕਿਉਂਕਿ ਅੱਜ ਸੰਗਤ ਕੁਝ ਜ਼ਿਆਦਾ ਹੀ ਸੀ, ਹਨਾ ਵੀਰ ਜੀ?
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਸੰਗਤ ਸੀ ਅੱਜ।
ਤੇ ਬਾਕੀ ਰਾਸਤੇ ਤਾਂ ਕਰਕੇ ਆਪਾਂ ਦਸਤਾਰਾਂ ਸਜਾ ਰਹੇ ਸੀ ਤੇ ਹੋਰ ਵੀ ਕੰਮ ਸੀ ਬਹੁਤ, ਤਾਂ ਕਰਕੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਬਸ। ਤੇ ਆ ਸੀਗਾ ਜੀ ਆਪਣੀ ਕੈਂਪ ਵਾਲੀ ਲੋਕੇਸ਼ਨ ਤੇ ਆਪਣੀ ਗੱਡੀ ਉਰੇ ਖੜੀ ਸੀ। ਗਾਇਸ ਆਪਾਂ ਹੁਣ ਰਸਤੇ 'ਚ ਰੁਕੇ ਸੀ ਪ੍ਰਸਾਦ ਛਕਣ ਵਾਸਤੇ। ਵੀਰੇ ਕਿਹੜਾ ਪਿੰਡ ਆ?
ਤਰਖੇੜੀ ਕਲਾਂ ਜੀ।
ਤੇ ਹੁਣ ਗਾਇਸ ਆਪਾਂ ਪ੍ਰਸਾਦ ਛਕਦੇ ਹਾਂ ਫਿਲਹਾਲ। ਆਨੰਦ ਮੰਗਲ ਜੀ। ਹਾਂਜੀ ਗਾਇਸ, ਤੇ ਬਾਕੀ ਆਪਾਂ ਪ੍ਰਸਾਦ ਛਕ ਲਏ ਤੇ ਹੁਣ ਆਪਾਂ ਸਾਰੇ ਛਕ ਲਏ ਸੀ ਖੀਰ। ਤੇ ਗਾਇਸ ਚੱਲਦੇ ਹਾਂ ਹੁਣ।
ਲਓ ਜੀ, ਇਹ ਮੁੰਡੇ ਨੂੰ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ। ਇਹ ਬੰਦਾ ਬਹੁਤ ਹੀ ਸੋਹਣੀ ਪੱਗ ਬੰਨ੍ਹਦਾ ਹੈ, ਬਹੁਤ ਹੀ ਸੋਹਣੇ ਬਲੌਗ ਬਣਾਉਂਦਾ ਹੈ ਤੇ ਸਾਡੀ ਗੱਲ ਮੋੜਦਾ ਕੋਈ ਨਹੀਂ। ਇਹ ਇਹਨੂੰ ਹੁਣ ਪਾਕਿਸਤਾਨ ਵੀ ਲੈ ਕੇ ਜਾਣਾ ਜੀ ਅਸੀਂ, ਤਿਆਰੀ ਖਿੱਚ ਲਈ ਹੈ ਜੀ ਅਸੀਂ। ਹੁਣ ਇਹਨੂੰ ਪਾਕਿਸਤਾਨ ਲੈ ਕੇ ਜਾਵਾਂਗੇ, ਨਨਕਾਣਾ ਸਾਹਿਬ ਦਿਖਾ ਕੇ ਲਿਆਵਾਂਗੇ।
ਕੀ ਬਾਤ ਹੈ। ਓਕੇ,
ਲਓ ਜੀ, ਇਹਨੂੰ ਲਾਈਕ ਸ਼ੇਅਰ ਫੁੱਲ ਦੱਬ ਕੇ ਕਰੋ, ਵਾਇਰਲ ਕਰ ਦਿਓ ਇਹਨੂੰ ਜਿੰਨਾ ਕਰ ਸਕਦੇ ਹੋ। ਇਹ ਬੰਦਾ ਸਾਡਾ ਘੈਂਟ ਆ। ਧੰਨਵਾਦ ਜੀ ਸਾਰਿਆਂ ਦਾ। ਇਹਨੂੰ ਵਾਇਰਲ ਕਰ ਦਿਓ, ਵਾਇਰਲ ਕਰ ਦਿਓ। ਧੰਨਵਾਦ ਜੀ।
ਤੇ ਚਲੋ ਗਾਇਸ ਚੱਲਦੇ ਹਾਂ ਹੁਣ ਆਪਾਂ ਬਸ, ਹੁਣ ਸਿੱਧਾ ਜਾ ਕੇ ਘਰੇ ਮਿਲਾਂਗੇ। ਹਾਂਜੀ ਗਾਇਸ, ਤੇ ਬਾਕੀ ਆਪਾਂ ਅਮ- ਅਮਰਗੜ੍ਹ ਪਹੁੰਚ ਚੁੱਕੇ ਹਾਂ।
ਤੇ ਬਾਕੀ ਵੀਰ ਦਾ ਪਿੰਡ ਹੈਗਾ ਅਮਰਗੜ੍ਹ, ਹੁਣ ਚੱਲਦੇ ਨੇ। ਤੇ ਆਪਾਂ ਗਾਇਸ ਇਹ ਹੈ ਥਾਣਾ ਅਮਰਗੜ੍ਹ, ਯਹਾਂ ਨਹੀਂ ਜਾਣਾ ਹਮਕੋ। ਬਾਈ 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 ਬਾਈ, ਤੁਸੀਂ ਕਿਉਂ ਉਤਰਦੇ ਹੋ? ਹਾਂਜੀ ਗਾਇਸ, ਤੇ ਬਾਕੀ ਆਪਾਂ ਖੁਰਦ ਪਹੁੰਚ ਗਏ ਅਸੀਂ ਪ੍ਰਧਾਨ ਜੀ ਦੇ ਘਰ। ਬਾਕੀ ਆਪਾਂ ਸਾਰਾ ਸਮਾਨ ਗੱਡੀ ਚੋਂ ਲਾਤਾ, ਬਾਕੀ ਜਿਹੜਾ ਵੀ ਸਿਸਟਮ ਸੀ। ਤੇ ਹੁਣ ਗਾਇਸ ਆਪਾਂ ਖੁਰਦ ਅਗਲੇ ਗਾਇਸ ਨੋਵਾ ਸਾਨੂੰ ਨਹੀਂ ਦੱਸੀ, ਉਹ ਦਿਖਾ ਦਿੰਦੇ ਆ। ਤੇ ਬਾਕੀ ਸ਼ਾਇਦ ਦੇ ਡੈਡੀ ਜੀ ਆਏ ਨੇ, ਹਮ ਚਲਤੇ हैं ਅਭੀ ਪਿੰਡ ਕੋ। ਇਕੜੇ ਗਾਇਸ ਗੱਡੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਗਾਇਸ, ਤੇ ਬਾਕੀ ਆਪਾਂ ਘਰੇ ਪਹੁੰਚ ਚੁੱਕੇ ਹਾਂ ਤੇ ਉਹਦੇ ਉੱਤੇ ਅੱਜ ਦਾ ਕਰਦੇ ਹਾਂ ਵਲੌਗ ਐਂਡ। ਤੇ ਬਾਕੀ ਅੱਜ ਦਿਨੇ ਸ਼ੂਟ ਘੱਟ ਕਰ ਸਕਿਆ ਸੀ ਕਿਉਂਕਿ ਬਹੁਤ ਜ਼ਿਆਦਾ ਸੰਗਤ ਸੀ, ਸੇਵਾ ਕਰਦੇ ਸੀ ਤਾਂ ਕਰਕੇ। ਤੇ ਬਾਕੀ ਜੀ ਵਲੌਗ ਵਧੀਆ ਲੱਗਿਆ ਹੋਇਆ ਤਾਂ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ। ਜੇ ਬਾਕੀ ਆਪਣੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਪਹਿਲਾ ਦਿਨ ਦਾ ਜਾਂ ਦੂਸਰੇ ਦਿਨ ਦਾ ਤੁਸੀਂ ਦਸਤਾਰ ਕੈਂਪ ਦਾ ਵਲੌਗ ਨਹੀਂ ਦੇਖਿਆ ਤਾਂ ਉਹਨਾਂ ਦੇ ਲਿੰਕ ਤੁਹਾਨੂੰ ਇੱਥੇ ਮਿਲ ਜਾਣਗੇ ਜਾਂ ਡਿਸਕ੍ਰਿਪਸ਼ਨ 'ਚ ਜਾ ਕੇ ਜ਼ਰੂਰ ਚੈੱਕ ਕਰਿਓ। ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਨਵੇਂ ਵਲੌਗ 'ਚ। ਵਲੌਗ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।